ਪੰਜਾਬ ਸਰਕਾਰ ਦੇ ਵੱਲੋਂ ਪੰਜਾਬ ਦੇ ਜਨਤਾ ਲਈ ਸਰਕਾਰੀ ਦਫਤਰਾਂ ਦੇ ਵਿੱਚ ਖੱਜਲ ਖੁਆਰ ਤੋਂ ਬਚਣ ਲਈ ਅਤੇ ਉਹਨਾਂ ਦੇ ਮੁਸ਼ਕਲਾਂ ਨੂੰ ਹੱਲ ਕਰਵਾਉਣ ਦੇ ਲਈ ਅਧਿਕਾਰੀਆਂ ਨੂੰ ਨਾਲ ਲੈ ਕੇ ਪਿੰਡਾਂ ਵਿੱਚ ਜਨਤਾ ਦਰਵਾਜ਼ਾ ਲਗਾਏ ਜਾ ਰਹੇ ਨੇ ਇਸੇ कड़ी ਵਿੱਚੋਂ ਪੰਜਾਬ ਦੇ ਮਾਲ ਮੰਤਰੀ ਹਰਦੀਪ ਸਿੰਘ ਮੁੰਡਿਆ ਨੇ ਅੱਜ ਪਿੰਡ ਗੋਟ ਗੰਗੂ ਰਾਏ ਵਿਖੇ ਆਯੋਜਿਤ ਕੀਤੇ ਗਏ ਜਨਤਾ ਦਰਵਾਜ਼ੇ ਦੇ ਵਿੱਚ 11 ਪਿੰਡਾਂ ਦੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣ ਕੇ मौके ਤੇ ਹੀ ਹੱਲ ਕਰਵਾਇਆ ਉੱਧਰ ਦੂਜੇ ਪਾਸੇ ਜਨਤਾ ਦਰਬਾਰ ਵਿੱਚ ਪੁੱਜੇ ਤਾਰਾ ਸਿੰਘ ਨੇ ਦੱਸਿਆ ਕਿ ਉਸ ਨੂੰ 6 ਮਹੀਨੇ ਤੋਂ ਦਸਵਾਂ ਦੇ ਖੱਜਲ ਖਵਾਰ ਕਰਨੀ ਪੈ ਰਹੀ ਸੀ ਪਰ ਅੱਜ ਜਨਤਾ ਦਰਵਾਜ਼ੇ ਵਿੱਚ ਪੁੱਜ ਕੇ ਉਸ ਦੀ ਪੈਨਸ਼ਨ ਮੌਕੇ ਤੇ ਹੀ ਲੱਗ ਗਈ ਅਤੇ ਉਸ ਨੇ ਪੰਜਾਬ ਸਰਕਾਰ ਤੇ ਮੰਤਰੀ ਮੰਡੀਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਸਭ ਤੋਂ ਪਹਿਲਾਂ ਅਫਸਰਾਂ ਦਾ ਧੰਨਵਾਦ ਮੁੱਖ ਮੰਤਰੀ ਸਾਹਿਬ ਸਰਦਾਰ ਪਰਮਜੀਤ ਸਿੰਘ ਮਾਨਗੀ ਦੀ ਅਗਵਾਈ ਹੇਠ ਅਸੀਂ ਜਿਹੜੇ ਜਨਤਾ ਦਰਵਾਜ਼ਾ ਲਗਾ ਰਹੇ ਹਾਂ ਬਹੁਤ ਸਾਰੇ ਪਿੰਡਾਂਾਂ ਚ ਗਈਆਂ ਬਹੁਤ ਖੁਸ਼ ਹੋ ਗਏ ਲੱਖਾਂ ਦੇ ਫੰਡ ਜਿਹੜੇ ਗ੍ਰਾਮਾ ਵਾਸਤੇ ਉਹ ਐਲਾਨਸ ਕੀਤੇ ਆ ਜਿਹੜੇ ਜਿਹੜੇ ਵੀ ਵਿਕਾਸ ਦੇ ਕੰਮ ਆਗੇ ਮੰਗ ਕੀਤੀ ਨਾਲ ਦੇ ਨਾਲ ਪੁਆਰਖਿਓ ਦੀ ਕੰਮ ਦੀ ਸ਼ੁਰੂਆਤ ਹੋਈ ਹੈ ਸੋ ਕਹਿਣਾ ਮਤਲਬ ਲੋਕ ਆਪਣੇ ਜਿਹੜਾ ਵੀ ਵਿਕਾਸ ਦਾ ਕੰਮ ਹੋਵੇ ਕੋਈ ਦੁੱਖਤ ਲੈ ਕੇ ਮੌਕੇ ਤੇ ਉਹਦਾ ਹੱਲ ਹੋਇਆ ਬਹੁਤ ਸਾਰੇ ਨਿਰਗਨ ਨੂੰ ਪੈਨਸ਼ਨ ਨਹੀਂ ਲੱਗੀ ਸੀ ਨਾਲ ਦੇ ਨਾਲ ਉਹਨਾਂ ਦੀ ਪੈਨਸ਼ਨ ਚਾਲੂ ਕਰਵਾਈ ਗਈ ਸੋ ਜਦੋਂ ਜਨਤਾ ਦਰਵਾ ਨੱਗਾ ਕੇ ਅਸੀਂ ਪੂਰਨ ਸੇਵਾਦਾਰ ਬਣ ਕੇ ਸਾਰੇ ਡਿਪਾਰਟਮੈਂਟਾਂ ਦਾ ਮੈਂ ਧੰਨਵਾਦ ਕਰਦਾ ਅਕੀਮ ਸਾਹਿਬ ਦਾ ਧੰਨਵਾਦ ਜਿਹੜੇ ਸਾਰੇ ਅਫਸਰ ਸੇਵਾਦਾਰਾਂ ਨੂੰ ਨਾਲ ਲੈ ਕੇ ਹਰ ਡਿਪਾਰਟਮੈਂਟ ਦੇ ਅੱਜ ਕੰਮ ਹੋਇਆ ਤੇ ਲੋਕ ਬੜੇ ਖੁਸ਼ ਹੈ ਸੋ ਲੋਕੇ ਇਸੇ ਕਹਿ ਕੇ ਗਏ ਕਿ ਅਸੀਂ ਇੱਕ ਹੋਰ ਮੁੱਖ ਮੰਤਰੀ ਸਰਦਾਰ ਤੁਮਨ ਸਿੰਘ ਮਾਨ ਜੀ ਦਾ ਧੰਨਵਾਦ ਕਰੀਏ ਕਿ ਜਿਹੜਾ ਜੁਗ ਨਸ਼ਾ ਵਿਰੋਧੀ ਮਹਮ ਚੱਲਦੀ ਹੈ ਉਹਦੇ ਨਾਲ ਬਹੁਤ ਪਿੰਡਾਂ ਚ ਨਸ਼ਾ ਖਤਮਾ ਹੋ ਗਿਆ ਜਿਹੜੀ ਮੂਤ ਡਾਕਟਰ ਬਣ ਕੇ ਘੁੰਮਦੇ ਸੀ ਉਹਨੋਂ ਹਟ ਕੇ ਦਸਾ ਦਸਕਰ ਉਹਨੋਂ ਹਟ ਕੇ ਸਾਡੇ ਪਿੰਡਾਂ ਦੇ ਨੌਗਵਾਲਾਂ ਨੂੰ ਤੁਸੀਂ ਇਲਾਜ ਕਰਾਇਆ ਸੋ ਬਹੁਤ ਖੁਸ਼ੀ ਹੂ ਆਦਮੀ ਸਾਡੀ ਜਿਹੜੀ ਆਮ ਆਮੀ ਕਲੀਨਿਕ ਵੈਨ ਜਿਹੜੀ ਆ ਇਹ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਇਲਾਜ ਕਰਦੀ ਹੈ ਇਹਦੇ ਵਿੱਚ ਵੀ 100 ਤੋਂ ਪਲੱਸ ਲੋਕ ਆ ਕੇ ਜਿਹੜਾ ਇਲਾਜ ਕਰਉਂਦੇ ਆ ਸੋ ਇਹ ਵੈਨ ਵੀ ਇਸ ਤਰ੍ਹਾਂ ਸੇਵਾਦਾਰ ਬਣ ਕੇ ਚਲਾਈ ਹੋਈ ਹੈ ਇਹ ਚੱਲਦੀ ਰਹੇਗੀ ਸੋ ਮੈਂ ਲੁੱਕੇ ਹਲਕੇਸਾਨੇ ਵਾਲ ਦੇ ਲੋਕਾਂ ਨੂੰ ਮੁबारकਵਾਦ ਵੀ ਜਿੰਨਾ ਕਿ ਬਹੁਤ ਸਾਰੇ ਕਰੋੜਾਂ ਰੁਪਏ ਨੇ ਖਾਲਸਾਨਿਆਂ ਤੇ ਲੱਗੇ ਆ ਤੇ ਉਹਨਾਂ ਦੇ ਡੈਮ ਤੇ ਜਿਹੜਾ ਵੀ ਤੁਸੀਂ ਕੰਮ ਕਰੋਗੇ ਤੁਹਾਡਾ ਭਰਾ ਤੁਹਾਡਾ ਪੁੱਤ ਸੇਵਾਦਾਰ ਬਣ ਕੇ ਹਰ ਜਿਹੜੀ ਤੁਹਾਡੀ ਡਿਮਾਂਡ ਹੈ ਚਾਹੇ ਵਿਕਾਸ ਦੇ ਕੰਮ ਦੀ ਹੋਵੇ ਚਾਹੇ ਗਰਾਊਂਡ ਦੀ ਹੋਵੇ ਚਾਹੇ ਨੌਜਵਾਨਾਂ ਲਈ ਰੱਖਿਆ ਨਹੀਂ ਹੋਵੇ ਸਿਹਤ ਸਵਾਵਾ ਨਹੀਂ ਹੋਵੇ ਸਾਰੇ ਵਾਦੇ ਪੂਰੇ ਕਰਾਂਗੇ ਕਿਉਂਕਿ ਵੱਡੇ ਸਾਰੇ ਸ਼ੁਰੂ ਕਰਵਾ ਦਿੱਤੀ ਗਈ ਹੈ ਜਿੱਥੇ ਇਹ ਲੋਕਾਂ ਦੇ ਉੱਤੇ ਇੱਕ ਦੋ ਦਿਨ ਪ੍ਰੋਬਲਮ ਆਈ ਕਿਉਂਕਿ ਲੋਕਾਂ ਨੂੰ ਇਹ ਸੀ ਪਤਾ ਲੱਗ ਰਿਹਾ ਕਿ ਕਿੰਨਾ ਸੁਖਾਲਾ ਕਮ ਹੋ ਗਿਆ ਕਿਵੇਂ ਹੋਗਾ ਉਹਨਾਂ ਲੋਕਾਂ ਨੂੰ ਸਮਝ ਆ ਗਈ ਆ ਅਫਸਰ ਸਰਬਾਨਾਂ ਨੂੰ ਵੀ ਸਾਰੇ ਉਹਨਾਂ ਨੂੰ ਪਤਾ ਲੱਗੇ ਕਿਸ ਤਰ੍ਹਾਂ ਜਿਹੜਾ ਆਸਾਨੀ ਤਰੀਕੇ ਨਾਲ ਕੰਮ ਕਰਵਾ ਸਕਦੇ ਆ ਸੋ ਬੜੀ ਖੁਸ਼ੀ ਹੁੰਦੀ ਆ ਕਿ ਲੋਕੋ ਲੋਕਾਂ ਨੂੰ ਵੀ ਆਪਸੀ ਲਈ ਸਵਾਵਾ ਮਿਲ ਰਹੀਆਂ ਲੋਕ ਖੋਸੇ ਆ ਕਿ ਰਾਸ਼ੀ ਪ੍ਰਸ਼ਟਾਚਾਰ ਤੋਂ ਬਚੇ ਜਾ ਰਹੇ ਆ ਲੋਕ ਖੋਸੇ ਆ ਕਿ ਸਾਡਾ ਕੰਮ ਸੁਖਾਲਾ ਹੋ ਗਿਆ ਸੋ ਮੈਂ ਤੁਹਾਡੇ ਚਰਨੇ ਲਈ 약속 ਕਰਦਾ ਕਿ ਪ੍ਰਸ਼ਟਾਚਾਰ ਅਸੀਂ ਬਰਦਾਸ਼ਤ ਨਹੀਂ ਕਰਾਂਗੇ ਜਿਹੜਾ ਵੀ ਕੋਈ ਤਸੀਲਦਾਰ ਜਾਂ ਕੋਈ ਪਟਵਾਰੀ ਨੂੰ ਪਤਾ ਲੱਗਦਾ ਅਜਿਹਾ ਲੋਕ ਚ ਕਾਰਵਾਈ ਹੁੰਦੀ ਆ ਇਮਾਨਦਾਰੀ ਨਾਲ ਇਹ ਅਫਸਰ ਸਹਿਬਾਨ ਕੰਮ ਕਰ ਲਗੇ ਸਾਡੀ ਸਰਕਾਰ మేసేహి ਪੰਜਾਬ ਦੇ ਲੋਕਾਂ ਲਈ ਤੁਸੀ ਸਰਕਾਰ ਹੈ ਲੋਕਾਂ ਦੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਆ ਕੋਈ ਵੀ ਪ੍ਰੋਬਲਮ ਹੋਏ ਜੀ ਸਾਡੇ ਧਿਆਨ ਚ ਲਿਆਓ ਅਸੀਂ ਉਹਦਾ ਹੱਲ ਕਰ ਪ੍ਰਮਾਤਮਾ ਦੀ ਕਿਰਪਾ ਕੰਨੇ ਧਿਆਨ ਦਿੱਤਾ ਗਿਆ ਸਾਰੇ ਅਫਸਰਾਂ ਸੇਵਾ ਨਾਲ ਮੀਟਿੰਗਾਂ ਕੀਤੀਆਂ ਗਈਆਂ ਦਿੱਤੋ ਵੀ ਜੇ ਕੋਈ ਪ੍ਰੋਬਲਮ ਆਉਗੀ ਉਹਦਾ ਹੱਲ ਨਾਲ ਜਲਦ ਹੋਵੇਗਾ ਲੋਕਾਂ ਨੂੰ ਘਬਰਾਉਣ ਦੀ ਲੋੜ ਨਹੀਂ ਸਰਕਾਰ ਪੂਰੀ ਤਿਆਰੀ ਦੇ ਵਿੱਚ ਹੈ ਪ੍ਰਮਾਤਮਾ ਸੁੱਖ ਰੱਖੇ ਕੋਈ ਨੁਕਸਾਨ ਨਹੀਂ ਹੋਣ ਦਿੱਤਾ ਜੀ ਦੇਖੋ ਮਾਨ ਸਾਹਿਬ ਤੇ ਹਮੇਸ਼ਾ ਹੀ ਸੇਵਾਦਾਰ ਬਣ ਕੇ ਪੰਜਾਬ ਦੀ ਸੇਵਾ ਕਰ ਰਹੇ ਆ ਹਰ ਵੀ ਫੈਸਲਾ ਲੋਕਾਂ ਨੂੰ ਪੁੱਛ ਕੇ ਲੋਕਾਂ ਦੀ ਸਹੂਲਤ ਲਈ ਲਿਆ ਜਾਂਦਾ 10 ਲੱਖ ਦਾ ਜਿਹੜਾ ਬੀਮਾ ਇਹ ਸਿਹਤ ਬੀਮਾ ਪਰਿਵਾਰ ਨੂੰ ਮਿਲ ਰਿਹਾ ਇਹਦੇ ਨਾਲ ਕਿੰਨੇ ਹਜ਼ਾਰਾ ਮੈਂ ਕਹੂੰਗਾ ਜਾਨਾਂ ਬਚਣਗੀਆਂ ਕਿਉਂਕਿ ਲੋਕ ਦੁੱਖ ਤਕਲੀਫ ਦੇ ਵਿੱਚ ਜਦੋਂ ਪਤਾ ਚੱਲਦਾ ਸੀ ਕਿ 2 ਲੱਖ ਲੱਗਣਾ 5 ਲੱਖ ਲੱਗਣਾ ਹਸਪੀਟਲ ਹੀ ਜਾਂਦੇ ਸੀ ਘਰੇ ਹੀ jaan ਗਵਾ ਬੰਦੇ ਸੀ ਤੇ ਪੰਜਾਬ ਜਿਹੜਾ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਕੋਸ਼ਗਮਾਨ ਜੀ ਆ ਪੰਜਾਬ ਦੇ ਲੋਕਾਂ ਨਾਲ ਤੋ ਹਰ ਸੇਹ ਤੇ ਸੁਵਾਇਸtre ਮਿਲਦੀ ਰਹਿਣੀਆਂ ਅਸੀਂ ਦੇਖਿਆ ਬੰਨਲਾ ਕਲਿਨਕ 800 ਤੋਂ ਪਲੱਸ ਜਿਹੜੇ ਬੰਨਲਾ ਕਲਿਨਕ ਹੋ ਗਏ ਵਧੀਆ ਸਰਕਾਰੀ ਹਸਪਤਾਲਾਂ ਚ ਸੁਧਾਰ ਕੀਤਾ ਜਾ ਰਿਹਾ ਡਿਸਪੈਂਸਰੀ ਸੁਧਾਰ ਕੀਤਾ ਜਾ ਰਿਹਾ ਤੇ ਨਾਲ ਦੀ ਨਾਲ بیمਾ ਕਰਵਾਇਆ ਗਿਆ ਜਿਹੜੇ ਪ੍ਰਾਈਵੇਟ ਹਸਪਤਾਲ ਚ ਵੱਡੇ ਤੋਂ ਵੱਡੇ ਹਸਪਤਾਲ ਚ ਵੀ ਕੋਈ ਪ੍ਰਾਪਤ ਦੁੱਖਣਾ ਲੈਵੇ ਜੇ ਕੋਈ ਆਉਂਦਾ ਉਹਦਾ ਇਲਾਜ ਕਰਵਾਵਾਂਗੇ ਜੀ ਆਪਣਾ ਕੋਟ ਗੰਗੂਰਾ ਪੰਡਾ ਜੀ ਮੇਰਾ ਨਾਮ ਸਵਰਨਕੌਰ ਆ ਮੇਰੇ ਘਰ ਵਾਲੇ ਦਾ ਨਾਮ ਜੰਗ ਸਿੰਘ ਆ ਅੱਜ ਇੱਥੇ ਪਹੁੰਚਿਓ ਹਾਂਜੀ ਜਨਤਾ ਦਰਵਾਜ਼ਾ ਹਾਂਜੀ ਈ ਮੁਸ਼ਕਿਲਾਂ ਜੀ ਕੀ ਮੁਸ਼ਕਲ ਜੀ ਇਹ ਤੁਹਾਨੂੰ ਦਸੀਏ ਜੀ ਮੁਸ਼ਕਲ ਬਹੁਤ ਭਾਰੀ ਆ ਨਾ ਬੱਚਾ ਬੱਚੀ ਹੈ ਨਹੀਂਗਾ ਤੇ ਬਾਕੀ ਖਰਚੇ ਤਾਂ ਬਹੁਤ ਔਖੇ ਆ ਘਰ ਵਾਲੇ ਨੂੰ ਮੇਰੇ ਨੂੰ ਹਾਰਟ ਦੀ ਬਿਮਾਰੀ ਆ ਮੇਰਾ ਚੂਲਾ ਟੁੱਟਿਆ ਹੋਇਆ ਕਮਾਈ ਕਿਹਨੇ ਦੇਣੀ ਆ ਬਹੁਤ ਔਖੇ ਆ ਕਿਨੇ ਨੱਗਰ ਤੋਂ ਹੀ ਲੈ ਕੇ ਕਰਨੇ ਆ ਨੱਗਰ ਸਾਡਾ ਪਗਾਲਾ ਨੱਗਰ ਸਾਡੀ ਮਾਂ ਦਾ ਕਰੰਦਾ ਜਿਵੇਂ ਕਹਿੰਦੇ ਵੀ ਖਰਚਾ ਵਰਚਾ ਸਾਲੀ ਅਸੀਂ ਚਾਹ ਪਾਣੀ ਦੇ ਬਿੱਲ ਮਾੜੀ ਤੇ ਓਕੇ ਆ। ਅੰਤਰੀ ਸਾਹਿਬ ਨੂੰ ਮਿਲੇ ਉਹ ਕੀ ਕਹਿੰਦੇ ਨੇ ਮਾਸਟਰ ਉਹ ਕਹਿੰਦੇ ਵੀ ਜਰੂਰ ਕਰਾਂਗੇ। ਹਾਂਜੀ। ਸਰਕਾਰ ਨੇ ਸਕੀਮ ਸ਼ੁਰੂ ਕੀਤੀ ਕਰ ਰਹੀ ਆ 10 ਲੱਖ ਰੁਪਏ ਦਾ ਇਲਾਜ ਫ੍ਰੀ ਹੋਣ ਦਾ। ਕਿਵੇਂ ਦੇਖਦੇ ਹੋ ਇਹ ਸਰਕਾਰ? ਅੱਛੇ ਜੀ। ਹੁਣ ਮੇਰੇ ਘਰ ਦਿਆਂਗੇ ਇੱਕ ਤਾਂ ਅੱਖ ਦਾ ਆਪਰੇਸ਼ਨ ਕਰਾਉਣਾ ਸੀ। ਇਹ ਤੋਂ ਨਾਲ ਠੇਕਣਾ ਹਰਨੀਆ ਕੁੱਲੇ ਚ ਉਹ ਵੀ ਤੇ ਰੌਣਾ ਉਹ ਵੀ ਵੈਸੇ ਹੀ ਲੱਗਣਗੇ ਗੁਲਾਜ ਉਹ 10 ਲੱਖ 10 ਲੱਖ ਸੱਤ ਨੇ ਕਰਦੇ ਆ ਅੱਜ ਜੀ ਪਰ ਆ ਜੀ ਕਿਹੜਾ ਪਿੰਡ ਆ ਜੀ ਤੁਹਾਡਾ ਕੋਟ ਵਾਂਗੂ ਰਹੇ ਜੀ ਅੱਜ ਜਨਤਾ ਦਰਬਾਰ ਚੋਂ ਆਏ ਹੋ ਕੋਈ ਕੀ ਕੰਮ ਸੀਗਾ ਜੀ ਅੱਜ ਮੋਰਾ ਦਾ ਇਹੀ ਕੰਮ ਥੀ ਆ ਜੀ ਮੈਂਸ਼ਨ ਦਾ ਇਹੀ ਹੋਵਾਗਾ ਮਿਹਰਬਾਨੀ ਇਹਨਾਂ ਹਾਂ ਜੀ ਜਨਤਾ ਦਰਬਾਰ ਵੀ ਅੱਜ ਹੀ ਹੋ ਰਿਹਾ ਜੀ ਜਿਵੇਂ ਅੱਜ ਮੈਨੂੰ ਪੈਨਸ਼ਨ ਲਾ ਕੇ ਮੇਰੇ 17 ਸਾਲ ਦਾ ਸਾਥ ਦਾ ਇਹ ਕਦੋਂ ਅਪਲਾਈ ਕੀਤੀ ਸੀਗੀ ਇਹ ਪੈਨਸ਼ਨ ਨੂੰ 6 ਮਹੀਨੇ ਹੋ ਗਏ ਜੀ ਹੂੰ ਹੋਰ ਕਿਵੇਂ ਦੇਖਦੇ ਹੋ ਸਰਕਾਰ ਵੱਲੋਂ ਇੱਕ 10 ਲੱਖ ਦਾ ਕਾਰਡ ਵੀ ਬਣਾਇਆ ਗਿਆ ਜਿਹਦੇ ਵੀ ਬਿਮਾਰੀ ਲਈ ਇਲਾਜ ਕਰਾਉਣ ਲਈ ਹੋਰ ਵੀ ਬਹੁਤ ਬਹੁਤਨ ਵਰਕਾ ਦੇ ਲਈ ਬਾਗਵਾਨ ਜੀ 300 ਰੁਪਏ ਦੀ ਬਿਜਲੀ ਦੀ ਵਾਪਸੀ ਕੀਤੀ ਗਈ ਹੈ ਸਰਕਾਰ ਆਪਣੀਆਂ ਜਿਹੜੀਆਂ ਨੀਤੀਆਂ ਲੈ ਕੇ ਤੁਹਾਡੇ ਦਰਵਾਜ਼ਾ ਆ ਰਹੀਆਂ ਕਿਵੇਂ ਦੇਖਦੇ ਹੋ ਇਹਨਾਂ ਦੀ ਬਹੁਤ ਬਹੁਤਨ ਕਰਦਾ ਜੀ ਬਿਜਲੀ ਕਲੀਆ ਤਾਂ ਪਿੰਡਾਂ ਦਾ ਖੁਸ਼ੀ ਤਾਂ ਪਿਆਈ ਹੈ ਬਹੁਤ ਬਹੁਤਨ